दो चोर
ਦੋ ਚੋਰ ਚੋਰੀ ਕਰਤੇ।
चार और
ਤੈਨੂੰ ਮੌਕਾ ਨਾ ਮਿਲ ਜੇ ਹਨਾ।
ਹਾਂਜੀ।
ਕੈਮਰਾ ਚੁੱਕ ਲੈਣੀ ਉਦੋਂ ਹੀ।
ਸਹੀ ਗੱਲ ਏ।
ਤੇ ਆਜੋ ਗਾਇਜ਼ ਅੱਜ ਤੁਹਾਨੂੰ ਮੇਥਰੇ ਖਵਾਉਣੇ ਆ।
ਮੇਥਰੇ ਬਣਦੇ ਅੱਜ ਮੇਥਰੇ।
ਹਮ, ਸਬਜ਼ੀ ਤਾਂ ਪਈ ਸੀ ਪਰ ਉਹ ਕੁੜੀਆਂ ਨੂੰ ਪਸੰਦ ਨਹੀਂ। ਮੈਂ ਕਿਹਾ ਮੇਥਰਿਆਂ ਦੀ ਖਾ ਲਓਗੀਆਂ ਕਹਿੰਦੀਆਂ ਖਾ ਲਾਂਗੀਆਂ। ਮੈਂ ਕਿਹਾ ਚੱਲ ਬਣਾ ਲੈਨੇ ਆ।
ਠੀਕ ਆ। ਆ ਮੈਡਮ।
ਤੇ ਪੱਠੇ ਚੀਰਦੇ ਹੋਏ ਟੋਕੇ ਤੇ ਮੇਰੇ ਨਾਲ ਵੇਲਾ ਕੁੜੀਆਂ ਰੋਗ ਵੀ ਨਹੀਂ ਲਵਾਉਂਦੀਆਂ।
ਸਹੀ ਗੱਲ।
ਕੈਮਰਾ ਫੜਿਆ ਹੋਇਆ ਇਹਨਾਂ ਨੇ। ਰੋਗ ਲਵਾਓ ਤੇ ਫੇਰ ਹੀ ਮੈਂ ਮੈਨੂੰ ਸਾਹ ਸਾਹ ਹੋ ਗਈ ਆ।
ਸਹੀ ਗੱਲ ਏ।
ਤੇ ਆ ਕੱਟੀਆਂ ਵਾਸਤੇ ਚੀਰਦੀ ਪਈ ਮੈਂ। ਆ ਕੱਟੀਆਂ ਵੀ ਵਿਖਾ ਦੋ।
ਇਹ ਕੱਟੀਆਂ ਕੀ ਲਿਖਦੀਆਂ ਪਈਆਂ ਨੇ?
मेरा पढ़ा दो गाइस वीरे
ਕੀ ਪੜ੍ਹਾ ਦੀਏ?
पढ़ लो
ਕੀ ਲਿਖਿਆ ਏ? ਚਾਰ।
नहीं आ शुरू तो
ਸ਼ੁਰੂ ਤੋਂ ਕਿੱਥੋਂ?
दो चोर कर तू चुप कर
ਹੂੰ।
ਦੋ ਚੋਰ ਚੋਰੀ ਕਰਤੇ।
ਨਹੀਂ ਮੈਂ ਸਿੱਧਾ ਤੇਲ 'ਚ ਹੀ ਲੂਣ ਮਿਰਚ ਸੁੱਟ ਕੇ ਨਾ ਤੇ ਮੇਥਰਿਆਂ ਨੂੰ ਸੁੱਟ
चारों ओर
ਚਾਰੋਂ
ਦਿੰਦੀ ਹੁੰਦੀ।
और
ਔਰ। ਛੇ ਕਿੱਲੋ ਪੀਤਾ ਦੁੱਧ।
ਹਾਂ ਉਹ ਕੜਾਈ ਵਿੱਚ ਪਾ ਦੇ।
ਅੱਠ ਖਾਦੇ ਅਮਰੂਦ। ਦਸ ਕਿੱਲੋ
ਹੂੰ।
मीटर बाद
ਇਹ ਗੋਭੀ ਦਾ ਤੇ ਇਹ ਮੇਰੇ
ਮੀਟਰ।
मीटर भागते थे
ਅੱਛਾ। ਬਾਰਾਂ। ਅੱਗੇ ਕੀ ਲਿਖਿਆ?
बारह था में
ਖਮ
ਸਰੀ ਵਾਲੀ ਰੈਸਪੀ
उस उनका नाम
ਠੀਕ ਹੈ ਚੌਦਾਂ।
चौदह थानेदार
ਇਹ ਕੀ ਲਿਖਿਆ ਹੋਇਆ 14 ਥਾਣੇਦਾਰ ਇਹ ਕੀ ਆ?
चौदह नहीं चौदह गांव में थे उनका नाम सोलह थानेदार आए अठारह उनके ऊपर केस
ਠੀਕ ਆ।
ਆਏ ਨਹੀਂ ਆ।
लगाए बीस साल की हो गई जेल
ਓ ਇਹ ਲਿਖਿਆ ਕੀ ਟੇਬਲ?
हाँ दो का पहाड़ा
ਓ ਮਾਈ ਗॉड
ਠੀਕ ਆ ਟੂ ਦਾ ਟੇਬਲ ਕੁੜੀ ਨੇ ਵੇਖੋ ਕਿੰਨੇ ਵਧੀਆ ਤਰੀਕੇ ਨਾਲ ਯਾਦ ਕੀਤਾ।
ਉਧਰ ਵੇਖੋ ਉਧਰ ਜਾਨਵਰ ਕੀ ਕਰਦਾ ਪਿਆ ਮੜਾ ਉਹ ਵੀ ਵੇਖ ਕੇ
ਮੈਂ ਕਿਹਾ ਇਹ ਲੈ ਕੇ ਆ ਸੀ ਨਹੀਂ ਮੈਂ ਕਹਿੰਦੀ ਮੈਂ ਦੱਸ ਫਿਰ ਮੈਂ ਕੀ ਕਿਹਾ ਇਹ ਇਹਨੇ ਕਿਹਾ ਸੀ
ਦੱਸ ਕੀ ਕਿਹਾ ਸੀ ਇਹਨੇ?
ਹੋ ਗਈ ਲੜਾਈ ਹੋ ਗਈ ਲੜਾਈ।
ਉਹ ਚੂਹਾ ਭੱਜ ਗਿਆ
ਕੀ ਕਿਹਾ ਸੀ?
ਇਹਨੇ ਕਿਹਾ ਸੀ ਉਹ ਚੂਹਾ ਭੱਜ ਗਿਆ ਹਾਂ
ਝੂਠ ਝੂਠ ਬੋਲਦੀ ਇਹ ਗੱਲ ਤਾਂ ਤੁਸੀਂ ਫਿਰ ਮੇਰੇ ਸਾਹਮਣੇ ਵੀ ਕਰ ਸਕਦੀਆਂ ਸੀ ਤੁਸੀਂ ਉੱਧਰ ਜਾ ਕੇ ਕਿਉਂ ਕੀਤੀ? ਹੁਣ ਦੱਸੋ।
ਚੁਗਲੀ ਕੀਤੀ। ਤੇਰੀਆਂ ਚੁਗਲੀਆਂ ਕਰਦੀ ਸੀ ਉਧਰ ਨੂੰ ਚਲੀ ਜਾਂਦੀ ਹੁੰਦੀ ਆ।
ਡੈਸੀ ਦਾ ਪੂਆ ਖੁੱਲਾ ਤੇ ਉਹ ਚਲੇ ਗਈ
ਖੁੱਲਾ ਜਾਗਸਿਰ ਨੇ ਖੋਲਿਆ ਸੀ। ਇਹਨੇ ਚੋਰੀ ਹੋ ਜਾਣਾ ਕਿਸੇ ਦਿਨ ਮੈਨੂੰ ਲੱਗਦਾ।
ਕਿੱਥੇ ਗਈ
ਇਧਰੋਂ।
ਉਹ ਮੈਨੂੰ ਲੱਗਦਾ ਉੱਧਰ ਖੇਤਾਂ 'ਚ ਜਾਂਦੀ ਹੋਣੀ।
ਡੇਜ਼ੀ! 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 ਆ ਗਈ ਆ ਗਈ।
ਆ ਗਈ
ਡੇਜ਼ੀ! ਆ ਜਾ ਇੱਧਰ ਤੇਰੇ ਹੁਣ ਵੇਖੀ ਕੁੱਟ ਪੈਂਦੀ ਆ ਗਿਆ ਆ ਗਿਆ ਆ ਗਿਆ ਤੇਰਾ ਮਾਲਕ ਵੀ। ਚੱਲ ਅੰਦਰ। ਹਾਂ ਹਾਂ। ਕੋਮਲ ਜਾ ਫਿਰ ਤੇਰੀ ਹੋ ਗਈ ਛੁੱਟੀ।
ਨਹੀਂ, ਚਲ ਜਾਣਾ ਹੀ ਆ, ਚਾਨਣੇ ਚਾਨਣੇ ਛੱਡਿਓ। ਡੇਜ਼ੀ, ਇਹ ਬਾਹਰ ਜਾਂਦੀ, ਇਹਨੂੰ ਕੁੱਟ ਪੈਣੀ ਚਾਹੀਦੀ ਆ। ਕਿੰਨੀਆਂ ਆਵਾਜ਼ਾਂ ਮਾਰੀਆਂ, ਇੱਧਰ ਮੇਰੇ ਵੱਲ ਮੂੰਹ ਕਰ ਡੇਜ਼ੀ। ਡੇਜ਼ੀ, ਇੱਧਰ। ਡੇਜ਼ੀ। ਇਹਨੂੰ ਦਾਬਾ ਮਾਰਨਾ ਪੈਂਦਾ, ਬਹੁਤ ਖਤਰਨਾਕ ਹੈ। ਇਹ ਖੋ ਜੱਗੇ ਨੇ ਖੋਲਤਾ ਦਰਵਾਜ਼ਾ। ਇਸ ਵੇਲੇ ਇਹਨਾਂ ਨੂੰ ਚਾਹੀਦਾ ਵੀ ਅਸਲੋਂ ਹੀ ਨਾ ਖੋਲਣ। ਕੋਮਲ ਗਈ ਗਈ ਗਈ, ਕੋਮਲ ਗਈ ਗਈ ਗਈ, ਕੋਮਲ ਗਈ। ਜੀ ਡੇਜ਼ੀ। ਵੇਖ ਉਹਦਾ ਧਿਆਨ ਵੇਖ ਕਿੱਧਰ। ਡੇਜ਼ੀ, ਆ ਜਾ, ਆ ਲੈ। ਡੇਜ਼ੀ ਚੀਜ਼ੀ ਖਾ ਲਾ। ਕੋਈ ਧਿਆਨ ਨਹੀਂ ਉਹਦਾ ਇੱਧਰ। ਬੜੀ ਖਤਰਨਾਕ ਹੁੰਦੀ ਜਾਂਦੀ ਤੂੰ ਦਿਨੋਂ ਦਿਨ। ਹੂੰ, ਕਿੱਦਾਂ ਬੱਚੋ?
ਵਾਹ ਵਾਹ
ਬਣ ਗਈ ਪਾਰਟੀ? ਸਵੇਰ ਦੀਆਂ ਚੁੱਪ ਚੁੱਪ ਬੈਠੀਆਂ ਹੀ ਮਸੋਸੀਆਂ ਆਈਆਂ, ਮਾਮਾ ਆ ਗਿਆ ਤੇ ਫੁੱਲ ਪਾਰਟੀ ਹੋ ਗਈ ਹੈ ਨਾ।
ਆਹੋ ਹੁਣ
ਇਦਾਂ ਹੀ ਆ ਫਿਰ ਤੇ ਕਿ ਮਾਮਾ ਮਾਮਾ ਹੀ ਹੁੰਦਾ ਹੈ ਨਾ।
ਦੋ ਦੋ
ਹੂੰ
ਮਾਮੀ ਮਾਮੀ ਹੁੰਦੀ ਆ ਤੇ ਕਿ ਮਾਮੀ ਝਿੜਕਦੀ ਆ, ਮਾਮਾ ਚੀਜ਼ੀਆਂ ਦਿੰਦਾ ਹੈ ਨਾ।
ਚਪੇੜਾਂ ਵੀ ਪੈ ਜਾਂਦੇ ਆ ਨਾ ਫੁੱਲ ਪਾਰਟੀ ਹੋ
ਹੈਗੀ ਨਾ ਗੱਲ? ਸੱਚੀ ਗੱਲ ਹੀ ਆ। ਤੇ ਇੱਧਰ ਵੇਖੋ ਗਾਇਜ਼ ਇਹਨਾਂ ਲਈ ਟੌਫੀਆਂ ਟੌਫੀਆਂ ਦੀ ਡਿਮਾਂਡ ਕੀਤੀ ਸੀ ਪਰ ਇੱਥੇ ਮਾਮਾ ਜੀ ਬਿਸਕੁਟ ਵੀ ਲੈ ਕੇ ਆਏ ਆ।
ਦੋ ਕੁ ਚਪੇੜਾਂ ਪੈ ਜਾਣ ਨਾ ਪਾਰਟੀ ਫੁੱਲ ਬਣ ਜਾਣਾ ਹੋ ਜਾਣ
और दूसरे बिस्कुट मिला
ਇੱਕ ਹੋਰ ਵੈਰਾਈਟੀ ਹੈ ਬਿਸਕੁਟ ਦੀ। ਇਹ ਵਾਲੇ ਇਹ ਵਾਲੇ ਅਸੀਂ ਤਾਂ ਲਿਆਏ ਆ ਕਿਉਂਕਿ ਸਵੇਰੇ ਇਹਨਾਂ ਨੇ ਜਾਣਾ ਹੈ ਕਿੱਥੇ?
ਆ ਪਿੰਡ
ਕਿੱਥੇ ਜਾਣਾ
ਰਿਜ਼ਲਟ ਲੈਣ।
ਹੂੰ
ਤੇ ਇਹ ਤਾਂ ਲਿਆ ਕੇ ਰੱਖਿਆ ਵੀ ਲਾਲਚ ਦੇ ਮਾਰੇ ਬੱਚੇ ਦੁਬਾਰਾ ਇੱਧਰ ਫੇਰ ਆਉਣ, ਠੀਕ ਹੈ?
ਹੂੰ ਉਹ ਕੁੜੀਆਂ ਦੇ ਫੇਲ ਹੋਏ ਨੇ
ਕਿ ਨਾਨੀ ਨੂੰ ਕਹਿਣਾ ਕਿ ਸਾਡੇ ਜੇ ਬਿਸਕੁਟ ਅਸੀਂ ਪੈਕਟ ਖੋਲ੍ਹੇ ਹੀ ਆ, ਖਤਮ ਨਹੀਂ ਹੋਏ, ਹਨਾ?
ਹਾਂ ਫੇਲ ਨਾ ਹੋ ਜਾ ਜੇ ਹੂੰ
ਤੂੰ ਕਿ ਤੇਰੇ ਵਰਗੀਆਂ ਨਹੀਂ ਵੀਰੇ, ਕਹਿ ਦੇ।
ਤੇਰੇ ਵਰਗੀਆਂ ਨਹੀਂ ਹੈ
ਆਹਾ ਕੋਮਲ ਕਦਮ ਫੇਲ ਹੁੰਦੇ ਵੇਖ ਲਿਆ
ਹੂੰ। ਤੂੰ ਕਿ ਤੂੰ ਪਲੱਸ 2 ਪਾਸ ਕਰ ਜਾਏਗਾ ਪੁੱਛੀ ਇਹਨੂੰ।
ਪਲੱਸ 2 ਪਾਸ ਕਰ ਜਾਏਗਾ ਅੱਛਾ
ਬੜੇ ਰਮਾਨ ਨਾਲ ਮਤਲਬ ਕਿਹੜਾ ਸੂਟ ਉਹ ਜੱਟ ਹੀ ਨਹੀਂ ਹੁੰਦਾ ਤੇ ਜੱਟ ਦੀ ਪਛਾਣ ਹੀ ਢਿੱਡ ਤੋਂ ਹੁੰਦੀ ਹੈ।
ਹੋਰ। ਹੂੰ ਹੂੰ। ਗਾਇਜ਼ ਤੁਸੀਂ ਸਾਨੂੰ ਨਹੀਂ ਦਿੱਤੇ ਲੇਜ਼, ਐਂ ਤੁਹਾਡੇ ਨਾਲ ਹੋ ਜਾਣਾ ਨਾਰਾਜ਼।
ਦਿੱਤੇ
ਤੂੰ ਤਾਂ ਮੈਨੂੰ ਦਿੱਤੇ ਆ। ਉਹ ਟਿੱਡੀ ਨੇ ਨਹੀਂ ਦਿੱਤੇ, ਟਿੱਡੀ ਨੇ।
ਇੱਧਰ ਮੈਨੂੰ ਨਹੀਂ ਦਿੱਤੇ ਓਏ ਹੋ ਗਿਆ ਵੇਲਾ ਪੈਕਟ ਹੁਣ ਕੁਛ ਨਹੀਂ ਰਹਿ ਗਿਆ
ਕਰ ਦੋ ਕਰ ਦੋ ਲਫਾਫਾ ਖਾਲੀ ਇਹਦਾ ਕਰ ਦੋ। ਚੱਲ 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 ਬਸ ਜਾਓ। ਪੈਕਟ ਮੇਰਾ। ਇੱਕ ਇਹ ਲੈ ਇੱਕ ਤੇਰਾ ਦੋ ਮੇਰਾ ਠੀਕ ਹੈ।
ਨਹੀਂ ਨਹੀਂ
ਹੂੰ।
बंटवारा कर रहे हो।
ਐਵੇਂ ਹੀ ਹੁੰਦਾ ਹੈ। ਤਿੰਨ ਤੇਰਾ ਚਾਰ ਮੇਰਾ।
ਐ ਨਹੀਂ ਹੁੰਦਾ
ਐਵੇਂ ਹੀ ਹੁੰਦਾ ਹੈ।
ਇੱਕ ਤੇਰਾ ਇੱਕ ਮੇਰਾ ਦੋ ਤੇਰਾ ਦੋ ਮੇਰਾ ਮਤਲਬ ਉਹਨੂੰ ਦੋ ਹੋ ਗਏ ਤੇ ਉਹ ਦੋ ਜੋ ਕੇ ਇਧਰ ਆ ਗਏ
हाँ अले दो तेरा हो गया ना एक तेरे हाथ में एक दो तो मैं लूंगी नया दो ये दो मेरा।
ਹੂੰ ਹੂੰ
अब तीन तेरा ये तीन मेरा। ओके।
ਯੈਸ
ये चार तेरा और ये चार मेरा।
ਉਹ ਚਾਰ ਨਿਕਲਣੀ ਨਹੀਂ ਹੁਣ।
अब हो गया डन।
ਸਭ ਬਰਾਬਰ
आप अपने सारे खाएं और हम अपने खाएंगे।
ਹਿਸਾਬ ਬਰਾਬਰ?
हिसाब बराबर।
ਬਰਾਬਰ ਏ।
बोलो बच्चे कोई धोखाधड़ी तो नहीं हुई आपसे?
ਬਰਾਬਰ ਏ। ਦੱਸ ਦੇ ਧੋਖਾ ਧੜੀ ਹੋਈ ਤੇ।
ਹੋਈ ਤੋਂ ਪਤਾ ਨਹੀਂ ਕਹੀ ਤੇ।
ਲੈ ਬਈ ਖਾ ਲੋ। ਕੁੜੀ ਨੇ ਰਾਤ ਨੂੰ ਭੂਤ ਬਣ ਕੇ ਮੈਨੂੰ ਚੁੰਬੜ ਜਾਣਾ ਜੇ ਮੈਂ ਤੇ ਲੇਸ ਖਾ ਲਏ ਫੜ। ਰਾਤੀ ਮੈਂ ਭੂਤ ਬਣਦੀ ਸੀ ਅੱਜ ਇਹਨੇ ਭੂਤ ਬਣ ਜਾਣਾ ਸੱਚੀ ਵਾਲੀ ਹਨਾ? ਕੈਮਰਾ ਧੁੰਦਲਾ ਜਿਹਾ।
ਹੈ ਨਹੀਂ ਨਲੀ ਲਾਈ ਤੂੰ ਕੈਮਰੇ ਨੂੰ। ਤਾਂ ਹੀ ਧੁੰਦਲੀ ਵੀਡੀਓ ਬਣ ਰਹੀ ਆ।
ਮੈਂ ਨਹੀਂ ਲਾਈ।
ਤੂੰ ਵੀ ਲਾਈ ਨਲੀ ਨਲੀ ਚੋਚਲ ਜੀ।
ਹੂੰ। ਕੀ ਚਾਹੀਦਾ?
ਲੈ
ਇਹ ਇੱਕ ਤੇਰਾ ਇਹ ਦੋ ਮੇਰਾ। ਗਾਇਸ ਇਦੋਂ ਜ਼ਿਆਦਾ ਰੈਪਰ ਅਸੀਂ ਡਸਟਬਿਨ ਚ ਸੁੱਟਦੇ ਜੇ। ਬੈਠੇ ਬੈਠੇ ਇੰਨੀਆਂ ਟੌਫੀਆਂ ਖਾ ਗਏ। ਮੈਂ ਤਾਂ ਕੋਈ ਗਿਣਤੀ ਨਹੀਂ ਮੇਰੀਆਂ ਕਾਫੀ ਖਾ ਗਈ।
ਇਹਨੂੰ ਚਾਰ ਖਾ ਦੀ
ਆ ਲੈ।
ਹੂੰ ਕਿਹੜਾ ਵਧੀਆ ਹੈ।
ਸਾਰਾ ਕੁਝ ਮਿਕਸ ਹੋ ਜਾਣਾ ਜੱਗੇ। ਅਲੱਗ ਹੀ ਫਲੇਵਰ ਦੇ ਡਕਾਰ ਆਉਣਗੇ ਤੈਨੂੰ ਫਿਰ।
ਹੂੰ। ਸਭ ਹਜਮ ਹੈ।
ਹੂੰ ਹਜਮ ਹੈ।
ये खाएंगे
ਉਹ ਕਰਦਾ ਥੋੜਾ।
ਬਸ।
बस
ਅਰਜੂਗੀ ਓਏ ਇੰਨੇ ਜੋਗੀ ਨਹੀਂ ਹੈਗੀ।
ਹਾਏ ਬੁਆ ਬੰਦ ਕਰ ਗਾਇਸ ਹੈਲੋ ਬੁਆ ਬੰਦ ਕਰਨ ਲਈ ਮੈਨੂੰ ਤੇ ਲੈ ਕੇ ਗਿਆ ਵਾ।
ਹੈਲੋ। ਉਹਨੂੰ ਕਿ ਰਜਾਈ ਦੇ ਜਾ ਸਾਨੂੰ। ਕੰਬਲ ਦੇ ਜਾ ਉਹਨੂੰ ਕਿ ਚਲਦੀ।
ਜੱਗਾ
ਹੂੰ ਕੀ ਆਂਦਾ? ਕੁਛ ਨਹੀਂ ਆਂਦਾ।
ਇੰਨੀ ਛੋਟੀ ਨਹੀਂ ਆ ਚਾਲਾ ਕਿਆ ਜਿੰਨਾ ਜਿੰਨਾ ਛੋਟਾ ਤੂੰ ਕਹਿਣਾ ਪਿਆ ਵਾ।
ਕੀ
ਕੀ ਕਹਿਣਾ ਪਿਆ ਵਾ? ਬਸ।
ਕੀ ਕਹਿੰਦਾ? ਕੀ ਕਹਿੰਦਾ ਤੈਨੂੰ?
ਦੱਸ
ਛੋਟੀ ਕਹਿੰਦਾ ਹੈ?
ਦੱਸ।
ਲੈ ਬੋਲਦੀ ਨਹੀਂ ਕੈਮਰੇ ਅੱਗੇ।
ਦੱਸ। ਕਹੀਂ ਨਹੀਂ ਬੋਲਿਆ। ਮੈਂ ਪੁੱਛ ਨਹੀਂ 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 ਹੈ
ਗਾਇਜ਼ ਉਹ ਪੁੱਛਣ ਗਈ ਉਹਨੂੰ ਵੱਡੀ ਕੁੜੀ ਵੀ ਕੀ ਕਿਹਾ ਸੀਗਾ ਦੱਸੂਗੀ ਮੈਨੂੰ ਆ ਕੇ ਇਹ ਤਾਂ ਨਹੀਂ ਦੱਸ ਰਹੀ ਵੀ ਕੀ ਗੱਲ ਹੋਈ ਉਹ ਤਾਬੇ ਮਾਰ ਰਿਹਾ।
ਹੈਲੋ
ਹੈਲੋ ਕੀ ਦਾ ਸੱਚ ਤਾਂ ਦੱਸਦੀ ਨਹੀਂਗੀ
ਉਹ ਲੈ ਕੇ ਆਉਂਦੀ ਸੱਚ।
ਵੇਖੋ ਕੀ ਹਾਲ ਕਰਤਾ ਮੇਰਾ। ਹਾਂ ਮੈਨੂੰ ਮੇਰੇ ਵਾਲ ਫੇਰ ਰਜਾਈ ਤੇ ਦੇ ਕੇ ਮੈਨੂੰ ਨੱਪਿਆ ਗਿਆ ਏ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ ਜੱਗੇ ਵੱਲੋਂ। ਤੁਸੀਂ ਦੋਨੋਂ ਗਵਾਹ ਹੈ ਨਾ ਇਸ ਚੀਜ਼ ਦੇ। ਮਰ ਗਈ। ਮਰ ਗਈ। ਆ ਮਰ ਜਾਣੇ ਸਾਹ ਨਹੀਂ ਆਉਂਦਾ। ਆ ਬੱਚੇ ਕੀ आ, इसको मार दिया जा रहा है।
ਏ ਆ ਗਿਆ ਈ ਮੈਂ।
ਨਾ ਸਰਦਾਰ ਜੀ ਇੰਨਾ ਧੱਕਾ ਨਾ ਕਰੋ। ਵਿਚਾਰੀਆਂ ਦੇ ਲੇਸ ਬਾਹਰ ਆ ਜਾਣਗੇ।
ਚੱਲ ਤੇਰੇ ਪੰਜ ਬੂਟੇ ਦਿਆ
ਵਧੀਆ ਸਸਤੇ ਚ ਸਰ ਜਾਂਦਾ ਹਨਾ।
ਪੰਜਾਂ ਰੁਪਈਏ ਸਰ ਗਿਆ ਸਾਡਾ।
ਹੋਰ।
ਇਹਦਾ ਭਾਰ ਬੜਾ ਹੀ ਓਏ।
ਇਹ ਕੱਢ ਦੇ ਬਾਲਾ ਕੱਢ ਦੇ ਕੱਢ ਦੇ ਕੱਢ ਦੇ।
ਚੱਲ ਉਹਨੂੰ ਚੱਕੀ ਇਧਰ ਆ ਤੈਨੂੰ ਚੱਕੀ।
ਇਹ
ਇਹਦਾ ਤਾਂ ਭਾਰ ਹੀ ਨਹੀਂ ਮਾਰਾ ਚੱਕ ਕੇ ਉੱਥੇ ਇਹਨੂੰ ਮੈਂ। ਇਹਦਾ ਭਾਰ ਜ਼ਿਆਦਾ ਹੀ।
ਮੋਟੀ। ਚੱਲ ਮੋਟੀ ਚੱਲ ਮੋਟੇ।
कैसा लग रहा है बेबी?
ਬੇਬੀਆਂ ਦਾ ਰਿਜ਼ਲਟ ਕਿੰਨੇ ਸੁਣਾਉਣਾ?
ਰਿਜ਼ਲਟ ਰਿਜ਼ਲਟ ਇਜ਼ ਮੈਂ ਸੈਕਿੰਡ।
ਆਈਆਂ
ਪਤਾ ਲੱਗ ਗਿਆ।
ਤੂੰ
ਪਤਾ ਨਹੀਂ।
ਫਸਟ ਆਈ।
ਦੱਸਿਆ ਨਹੀਂ।
ਤੂੰ ਇਹਦੇ ਨਾਲੋਂ ਇੰਟੈਲੀਜੈਂਟ ਹੈ ਨਾ।
ਫਸਟ ਮੈਨੂੰ ਲੱਗਦਾ ਨਹੀਂ।
ਦੱਸਿਆ ਨਹੀਂ।
ਇਹਦੇ ਨਾਲੋਂ ਤਾਂ ਇੰਟੈਲੀਜੈਂਟ ਹੈ ਨਾ, ਇੰਨਾ ਤਾਂ ਪਤਾ ਹੀ ਆ ਤੈਨੂੰ।
ਹਮ।
ਇੰਨਾ ਵੀ ਨਹੀਂ ਪਤਾ।
ਮੈਂ ਫਸਟ ਨਹੀਂ ਆਉਂਦੀ ਮੈਨੂੰ ਸ਼ੱਕ ਆ ਸੀ ਪੂਰਾ।
ਐ ਐਸਾ ਮਤ ਕਹੋ।
ਜੇ ਫਸਟ ਆਈ ਤੇ ਵਾਪਸ ਸਾਡੇ ਕੋਲ ਆਈ ਤੇ ਅਸੀਂ ਪਾਰਟੀ ਲੈਣੀ ਆ।
ਹਮ ਹਮ ਮੈਂ
ਓਕੇ? ਤੇਰੇ ਤੋਂ ਵੀ ਪਾਰਟੀ।
ਤੂੰ ਤਾਂ ਫਸਟ ਆਉਂਦੀ ਜੋ ਮਰਜ਼ੀ ਹੋ ਜਾਏ।
ਤੂੰ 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 ਫੇਲ ਵਾਲੀ ਸਾਈਡ ਤੋਂ ਫਸਟ ਆ ਸਕਦੀ ਆ, ਇੰਨਾ ਮੈਨੂੰ ਯਕੀਨ ਆ ਤੇਰੇ ਤੇ ਪੂਰਾ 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 ਪੂਰਾ।
ਜਿਹੜਾ ਫਸਟ ਸੈਕਿੰਡ ਜਿਹੜਾ ਜਿਹੜਾ ਫਸਟ ਤੇ ਸੈਕਿੰਡ ਤੇ ਨਾਲ ਥਰਡ ਉਹਨਾਂ ਨੂੰ ਵੀ ਮਿਲਣੀ ਆ ਟਰੋਫੀ।
ਹੂੰ।
ਹੂੰ ਹੂੰ।
ਹੋਰ
ਜਾਂ ਆਪਦੀ ਟਰੋਫੀ ਸਾਨੂੰ ਦੇ ਦਿਓ ਤੇ ਜਾਂ ਸਾਨੂੰ ਪਾਰਟੀ ਦੇ ਦਿਓ, ਗੱਲ ਇੱਕ ਹੀ।
ਪਾਰਟੀ ਦੇਣਾ ਮੈਂ ਟਰੋਫੀ ਨਹੀਂ ਦੇਣੀ।
ਹੂੰ ਹੂੰ ਹੂੰ।
ਤੂੰ ਟਰੋਫੀ ਦੇ ਦੀ ਚੱਲ, ਇਹ ਪਾਰਟੀ ਦੇ ਦੂਗੀ।
ਮੈਂ ਤਾਂ ਸੰਭਾਲ ਸੰਭਾਲ ਕੇ
ਇੱਕ ਟਰੋਫੀ ਦੇ ਦਿਓ, ਇੱਕ ਜਣੀ ਪਾਰਟੀ ਦੇ ਦਿਓ, ਵਧੀਆ ਗੱਲ ਆ।
ਮੈਂ ਪਾਰਟੀ ਮੈਂ ਪਾਰਟੀ ਨਾ।
ਇਹ ਹੁਣ ਤੁਸੀਂ ਡਿਸਾਈਡ ਕਰਨਾ ਕਿੰਨੇ ਟਰੋਫੀ
ਟਰੋਫੀ ਕਿੰਨੀ ਹੋਣੀ ਤੇਰੀ?
ਮੈਨੂੰ ਮੇਰੇ ਕੋਲ ਮੇਰੇ ਕੋਲ ਟਰੋਫੀਆਂ ਤਿੰਨ ਆ ਤੇ ਬਾਅਦ ਵਿੱਚ ਚਾਰ ਹੋ ਜਾਣੀਆਂ।
ਦੇਣੀ ਆ ਤੇ ਕਿੰਨੇ ਪਾਰਟੀ ਦੇਣੀ ਆ।
ਹੂੰ।
ਚਾਰ।
ਹੁਣ ਡਿਸਾਈਡ ਕਰ ਲਓ ਆਪਸ ਵਿੱਚ।
ਮੇਰਾ ਫੋਨ ਸਾਇਲੈਂਟ ਹੋਇਆ ਕੋਈ ਜੱਗੇ ਉਹ ਉਹਨੂੰ ਕਰਦੇ ਆ ਸੈੱਟ ਕਰਦੇ।
ਦੋਵਾਂ ਨੇ ਪਾਰਟੀ ਦੇਣੀ ਕਿਸੇ ਨੇ ਮੈਨੂੰ ਟਰੋਫੀ।
ਜੱਗਾ, ਜੱਗੇ ਦੀ ਨਾਈਟ ਸਰਵਿਸ ਹੁੰਦੀ ਇੱਥੇ ਚਾਹ ਕੌਫੀ ਦੀ। ਤੇ ਹੁਣ ਬਸ ਜੱਗਾ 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 ਜਾ ਰਿਹਾ ਏ।
ਹੂੰ। ਮਰ ਜੂ ਹੋਣਾ ਅੱਗੇ ਖੁੱਡੇ 'ਚ।
ਖੁੱਡੇ 'ਚ ਕੀੜਿਆਂ ਵਾਲੇ, ਕੀੜੇ ਵਾਲਾ ਕੁੱਤਾ ਏ, ਇਹਨੂੰ ਅਸੀਂ ਕਹਿੰਦੇ ਕੀੜੇ ਵਾਲਾ ਕੁੱਤਾ।
ਖੁੜੇ ਖੁੜੇ ਖੁੜੇ
ਹੁਣ ਦੱਸੋ ਪ੍ਰਾਈਜ਼ ਦੇ ਕਿੰਨੇ ਦੇਣਾ ਤੇ ਪਾਰਟੀ ਕਿੰਨੇ ਦੇਣੀ?
ਮੈਂ ਪਾਰਟੀ ਪਾਰਟੀ ਮੈਂ ਪਾਰਟੀ
ਨਾ ਨਾ ਇੱਕ ਪ੍ਰਾਈਜ਼ ਵੀ ਲੈਣਾ ਸੀ।
ਮੈਂ ਪਾਰਟੀ ਮੈਂ ਨੀ ਪ੍ਰਾਈਜ਼ ਦੇਣਾ ਮੈਂ ਨਾ ਤੈਨੂੰ ਪ੍ਰਾਈਜ਼ ਲੈਣਾ ਵਾ।
ਪਾਉ ਜੀ ਮੈਂ ਪ੍ਰਾਈਜ਼ ਬਰੋ ਨਹੀਂ ਦੇਣਾ
ਆਪਦੇ ਵਿੱਚ ਫੈਸਲਾ ਕਰ ਲਓ ਨਹੀਂ ਤਾਂ ਫਿਰ ਨਾਨਕੇ ਆਉਣਾ ਬੰਦ ਹੋ ਜਾਣਾ।
ਹਾਂ ਮੈਂ ਪ੍ਰਾਈਜ਼ ਦੇਣਾ।
ਹੂੰ।
ਮੈਂ ਨੀ ਪ੍ਰਾਈਜ਼ ਦੇਣਾ
ਇਹ ਮਾਮ ਇਹ ਮਾਮਾ ਥੋੜੀ ਆ ਵੀ ਤੁਹਾਡੇ ਨਾਲ ਇੰਨੇ ਪਿਆਰ ਨਾਲ ਰਹੂਗੇ ਮਾਮੀ ਆ। ਮਾਮੀ ਤਾਂ ਕੋਈ ਸ਼ਰਤ ਨਹੀਂ ਰੱਖੂ ਤੁਹਾਨੂੰ।
ਮੈਂ ਨੀ ਪ੍ਰਾਈਜ਼ ਦੇਣਾ ਮੈਂ ਨੀ ਪ੍ਰਾਈਜ਼ ਦੇਣਾ ਦਾ
ਦੱਸ।
ਪੜਾਈ ਖਰੇ ਮਿਲਣਾ ਕਿ ਨਹੀਂ ਤੇ।
ਰੌਲਾ ਤਾਂ ਪੈ ਹੀ ਗਿਆ ਨਾ ਹੁਣ।
ਇਹਦੇ ਕੋਲ ਇੱਕ ਹੋਣਾ ਇੱਕ
ਹੁਣ ਨਾ ਮਿਲਿਆ ਤੇ ਮੈਡਮ ਤੋਂ ਲੈ ਆਵੀਂ
ਹੂੰ।
ਇੱਕ ਪ੍ਰਾਈਜ਼ ਹੋਣਾ ਇੱਕ ਤੇ ਫਿਰ ਤੂੰ ਤੇ ਦਰਦ
ਵੀ ਸਾਡਾ ਨਾਨਕੇ ਜਾਣਾ ਬੰਦ ਹੋ ਜਾਣਾ ਹੈ, ਨਹੀਂ ਤਾਂ ਸਾਡੀ ਮਾਮੀ ਨੇ ਸਾਨੂੰ ਐਂਟਰ ਨਹੀਂ ਹੋਣ ਦੇਣਾ। ਵੀ ਮਾਮੀ ਨੂੰ ਪਾਰਟੀ ਵੀ ਚਾਹੀਦੀ ਪ੍ਰਾਈਜ਼ ਵੀ ਚਾਹੀਦਾ।
ਹੂੰ। ਹੂੰ।
ਮੈਂ ਤੈਨੂੰ ਕੋਈ ਸਪੈਸ਼ਲ ਡਿਸ਼ ਬਣਾ ਕੇ ਤਾਂ ਹੀ ਖਵਾਉਂਗੀ। ਉਧਰ ਸੀਰੀਅਸ ਹੋ ਗਈ ਉਹ ਤਾਂ।
ਦੱਸੋ ਨਾ।
ਮੈਂ ਪਾਰਟੀ ਦੀ ਮੈਂ ਪਾਰਟੀ
ਬਾਲਟੀ ਨੀ ਲੈਣੀ ਅਸੀਂ। ਅਸੀਂ ਨਹੀਂ ਬਾਲਟੀ ਲੈਣੀ।
ਔਨ ਕੈਮਰਾ ਦੱਸੋ ਨਹੀਂ ਤਾਂ ਮੈਂ ਗਾਇਜ਼ ਨੂੰ ਕਹਿਣਾ ਵੀ ਭਾਈ ਇਸ ਤੋਂ ਬਾਅਦ ਇਹ ਨਾਨਕੇ ਨਹੀਂ ਹੋਣਗੀਆਂ।
ਬਾਲਟੀ ਦੇ ਦੋ ਬਾਲਟੀ
ਹਾਂ।
ਨਹੀਂ ਜੇ ਕੋਈ ਕਮੈਂਟ ਆ ਗਿਆ ਵੀ ਹਾਂ ਨਹੀਂ ਐਂਟਰ ਹੋਣ ਦਿਓ ਬੱਚਿਆਂ ਨੂੰ ਕੋਈ ਗੱਲ ਨਹੀਂ ਫੇਰ ਮੈਂ ਐਂਟਰ ਹੋਣ ਦਊਂ ਨਹੀਂ ਤਾਂ ਨਹੀਂ।
ਹਾਏ ਕੀ ਹੈ
ਨਹੀਂ ਤਾਂ ਮਾਮਾ ਭਲਾ ਤੁਹਾਡਾ ਜਿੰਨਾ ਮਰਜ਼ੀ ਮੈਂ ਮਾਮੇ ਨਾਲ ਵੀ ਲੜ ਪੈਣਾ ਜੇ ਕਹੂਗਾ ਮੈਂ ਲੈ ਕੇ ਆਉਣੀ ਆ।
ਜਾਂ ਫਿਰ ਬੱਸ ਤੇ ਜਾਣਾ ਪਊ ਸਵੇਰੇ।
ਵਾਹ
ਇੱਕ ਕੰਮ ਜਿਹੜਾ ਮਰਜ਼ੀ ਕਰ ਲਓ।
ਹੂੰ।
ਬੱਸ ਤੇ ਚੜਨਾ ਪਊ ਤੜਕੇ 7 ਵਜੇ। ਸਾਢੇ ਸੱਤ ਜੋਗੇ ਵਾਲੇ।
ਬੋਲੋ ਬੋਲੋ।
ਮੈਂ ਦੇ ਦੂੰਗੀ ਪ੍ਰਾਈਜ਼
ਆ
ਆ ਬੱਲੇ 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 ਇਹ ਆ ਬੱਚਾ
ਇਹਨੇ ਮੁੱਕਰ ਜਾਣਾ ਈ।
ਹੂੰ।
ਇਹ ਆ ਇਧਰ ਆ ਦੇ ਤਾੜੀ।
ਇਹ ਨਹੀਂ ਮੁੱਕਰਦਾ।
ਤਾੜੀ ਤਾੜੀ ਦੇ ਪੱਕਾ ਪ੍ਰੋਮਿਸ ਕਰ ਪੱਕਾ।
ਇਹ ਪ੍ਰੋਮਿਸ ਵੀ ਤੋੜ ਦਿੰਦੀ ਐ
ਇਹ ਨਹੀਂ ਮੁੱਕਰਦਾ।
ਨਹੀਂ ਜੇ ਪ੍ਰੋਮਿਸ ਤੋੜੂ तो मैं इसकी टांग तोड़ू।
ਪਾਉ ਮੈਂ ਬਾਲਟੀ ਦੇਣੀ ਬਾਲਟੀ ਦੀ ਜਗ੍ਹਾ ਬਾਲਟੀ
अब बच्चे मैं तो मजाक कर रही थी तेरा तो दिल ही नहीं हैगा।
ਹੂੰ।
ਹਾਏ ਬਾਉ ਮੈਂ ਬਾਲਟੀ ਦੇਣੀ ਮੇਰੇ ਕੋਲ ਨਾ ਆਲਰੇਡੀ ਤਿੰਨ ਹੈਗੇ ਆ
ਹੈ? ਤੂੰ ਤਾਂ ਇੱਕ ਵੀ ਨਹੀਂ ਸਾਨੂੰ ਦਿੰਦੀ ਪਈ ਪ੍ਰਾਈਜ਼
ਹਮ ਇਹਦੇ ਕੋਲ ਮਹਾ ਇੱਕ ਹੋਣਾ
ਇਹਦੇ ਕੋਲ ਸਿੰਡਲ ਜੀ ਦਾ ਦਿਲ ਨਹੀਂ ਹੈਗਾ ਨਾ।
ਨਾ ਇਹ ਰੱਜੂ ਆ ਦੂਜੀ ਰੱਜੂ ਆ।
ਰੱਜੂ ਐਵੇਂ ਨਿੱਕੀ ਹੁੰਦੀ ਕਰਦੀ ਹੁੰਦੀ।
ਉਹਦਾ ਉਹ ਫਿਰ ਵੀ ਆ ਦਿਲ ਹੈਗਾ।
ਉਹ ਨਿੱਕੀ ਹੁੰਦੀ ਐਵੇਂ ਦੀ ਹੁੰਦੀ ਚਕੁੰਦਰ ਜੀ ਦਾ।
ਅਬ क्या होगा ਤੇਰਾ ਕਾਲੀਆ?
ਚਗਲੇਨੀ
ਮੇਰੇ ਕੋਲ ਦੋ ਮੈਡਲ ਤਿੰਨ ਪ੍ਰਾਈਜ਼ ਚਾਰ ਹੋ ਜਾਣੇ ਤੇ ਇਹਦੇ
ਹੂੰ।
ਤੇ ਤੂੰ ਕਿਹੜਾ ਸ਼ੇਅਰ ਕਰਦੀ ਕਿਸੇ ਨਾਲ?
ਕੋਲ ਇਹਦੇ ਕੋਲ ਤਿੰਨ ਮੈਡਲ ਇੱਕ ਪ੍ਰਾਈਜ਼ ਹੋ ਜਾਣਾ।
ਗੁੱਡਿਆ।
ਮੈਂ ਮੈਂ ਇੱਕ ਵਾਰੀ ਮੈਂ ਇੱਕ ਵਾਰੀ ਮੈਂ ਇੱਕ ਵਾਰ ਸੈਕਿੰਡ ਆਈ ਸੀ ਬਾਅਦ ਵਿੱਚ ਮੈਂ ਫੋਰਥ ਆਈ ਸੀ
ਕਿਉਂਕਿ ਬੱਚਾ ਦਲੇਰ ਆ ਇਹ ਬੱਚਾ ਦਲੇਰ ਆ।
ਹੂੰ
ਬਾਅਦ ਵਿੱਚ ਮੈਂ ਫਸਟ ਆਈ ਸੀ।
Okay well done well done well done well done.
medal ਵਿੱਚ medal ਵਿੱਚ ਹਾਂ ਸਿਰਫ ਮੇਰੇ ਕੋਲ ਦੋ ਹੀ ਆ ਮੈਡਲ।
ਫਸਟ ਤੇ ਸੈਕਿੰਡ ਮੇਰੇ ਕੋਲ ਤਿੰਨ।
ਤੇ ਇਹ ਨਾ ਪਤਾ ਕੀ ਕਰਦੀ ਪਈ ਸੀ? ਮੇਰਾ ਫਸਟ ਇਹਨੇ ਨਾ ਉਹ ਜਿਹੜਾ ਇਹਦਾ ਥਰਡ ਮੈਡਲ ਆ ਨਾ ਮੇਰੇ ਮੈਡਲ ਫਸਟ ਮੈਡਲ ਨੂੰ ਵੇਖ ਕੇ ਉਹਦਾ ਰੀਬਨ ਜਿਹਾ ਰੈੱਡ ਕਰੀ ਜਾਏ ਕਿ ਮੇਰਾ ਵੀ ਫਸਟ ਹੋ ਜਾਊਗਾ।
ਕੀ ਕੀਤਾ ਇਹਨੇ ਅੱਛਾ ਕਲਰ ਫਸਟ ਵਾਲਿਆਂ ਦਾ ਅਲੱਗ ਰੀਬਨ ਹੋਣਾ ਕਲਰ ਹੈ ਨਾ ਤੇ ਥਰਡ ਵਾਲਿਆਂ ਦਾ ਅਲੱਗ ਹੋਣਾ।
ਹਾਂ ਸਕੀਮ
ਇਹ ਬਹੁਤ ਚਲਾਕ ਆ ਇਹ ਮਾਈਂਡ ਮਾਸਟਰ ਮਾਈਂਡ ਆ ਪੂਰੀ।
ਥਰਡ ਥਰਡ ਵਾਲੇ ਦਾ ਯੈਲੋ ਆ
ਇਹ ਦੇਖੋ ਬੱਚਾ ਇਹ ਦੇਖੋ ਬੱਚਾ ਇਹ ਪੂਰਾ ਮਾਸਟਰ ਮਾਈਂਡ ਆ ਬੱਚਾ।
ਹੂੰ
ਥਰਡ ਵਾਲੇ ਥਰਡ ਵਾਲੇ ਦਾ ਯੈਲੋ ਆ ਸੈਕਿੰਡ ਵਾਲੇ ਦਾ ਬਲੂ ਆ ਤੇ ਫਸਟ ਵਾਲੇ ਦਾ ਰੈੱਡ।
ਬਚ ਕੇ। ਓਕੇ।
ਉਹਨੇ ਰਿਵਰ ਐਡ ਕਰਕੇ ਤਾਂ ਫਸਟ ਹੋ ਗਈ ਕਿ ਨਹੀਂ?
ਪਰ ਥਰਡ ਪਰ ਥਰਡ ਪਰ ਥਰਡ ਵਾਲਾ ਬਲੈਕ ਆ
ਤੁਹਾਡੀਆਂ ਡਰੈਸਾਂ ਬੜੀਆਂ ਸੋਹਣੀਆਂ ਲੱਗਦੀਆਂ ਨਾ ਆ ਆ ਵਾਲੇ ਕੱਪੜੇ ਕਿੱਡੇ ਸੋਹਣੇ ਆ ਨਾ।
ਕਿਹੜੇ
ਆਵੇ ਆ ਪੁੰਡੀ ਦਾ ਟੌਪ।
ਪਰ ਥਰਡ ਵਾਲਾ ਬਲੈਕ ਆ ਤੇ ਸੈਕਿੰਡ ਵਾਲਾ ਸਿਲਵਰ ਆ ਤੇ ਫਸਟ ਵਾਲਾ ਗੋਲਡ।
ਹੂੰ
ਅੱਜ ਜਿਹੜੇ ਦਿਨ ਵਾਲੇ ਕੱਪੜੇ ਪਾਏ ਸੀ ਇਹਨਾਂ ਦੇ ਵੇਖੇ ਤੁਸੀਂ?
ਕਿਹੜੇ ਸੀ?
ਉਹ ਤਾਂ ਮੈਂ ਰੱਖ ਲੈਣੇ ਮੈਨੂੰ ਆ ਜਾਣੇ ਮੈਂ ਸਲਿਮ ਹੋ ਜਾਣਾ ਨਾ। ਮੈਂ ਹੁਣ ਡਾਈਟ ਕਰਦੀ ਪਈ ਨਾ। ਡਾਈਟ ਕਰਕੇ ਮੈਂ ਸਲਿਮ ਹੋ ਜਾਣਾ ਫਿਰ ਇਹਨਾਂ ਦੇ ਕੱਪੜੇ ਮੈਂ ਪਾ ਲੈਣੇ ਕਰਨੇ।
ਹੂੰ
ਹਾਂ ਯੈਸ ਇੱਧਰ ਦੇਖੋ ਤੁਸੀਂ ਇੱਥੋਂ ਕਿੰਨੇ ਗੋਰੇ ਤੇ ਇੱਥੋਂ ਕਾਲੇ ਕਾਲੇ ਟੈਨ ਹੋ ਗਿਆ ਇੱਥੇ
ਇਹ ਧੁੱਪ ਨਾ ਹੁੰਦਾ ਨਾ।
ਇੱਥੇ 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 ਪੱਗ ਰਹਿੰਦੀ ਹੈ ਨਾ
ਹੂੰ
ਧੁੱਪ ਹੁਣ ਕੰਮ ਤਾਂ ਕਰੀ
ਤਾਂ।
ਹੂੰ
ਜਾਣੀ ਮਾੜੀ ਧੁੱਪ ਪੈ ਜੇ ਬਸ।
ਹੂੰ
ਇੱਥੇ ਪੱਗ ਰਹਿੰਦੀ ਹੈ ਤਾਂ ਤੇ ਇੱਥੇ ਨਹੀਂ ਰਹਿੰਦੀ।
ਚੱਲ ਮਾਮੇ ਦੇ ਮਸਾ ਹੈਡ ਮਸਾਜ ਕਰ ਦੇ।
ਉਹ ਕੀ ਐਸ ਐਸ S S S S
ਸੇਵਾ ਕਰੀਦੀ ਹੁੰਦੀ ਹਾਂ। ਫੇਰ ਹੀ ਮਾਮਾ ਚੀਜ਼ੀਆਂ ਲਿਆ ਕੇ ਦਊਗਾ।
ਜਿਹੜਾ ਜੁੰਡੇ ਪਟਣ ਲਈ ਮੈਂ ਜੁੰਡੇ ਪਟਣ ਲਈ
ਜੰਡੇ ਬੜੇ ਕੜੇ
ਹੂੰ।
ਇੱਕ
ਚੱਲ ਤੂੰ ਤੂੰ ਲੱਤਾਂ ਘੁੱਟ ਮਾਮੇ ਦੀਆਂ ਸੇਵਾ ਕਰ।
ਇੱਧਰ ਉਹ ਕੈਸੇ ਪਹੁੰਚ ਇਹ ਚੀਜ਼ਾਂ
ਫੇਰ ਹੀ ਚੀਜ਼ੀਆਂ ਮਿਲਣਗੀਆਂ। ਐ ਵਾਓ।
ਹੂੰ
ਗੁੱਡ ਬੱਚਾ। ਸੇਵਾ ਕਰਦਾ ਪਿਆ ਨਾ।
ਹੂੰ
ਗੋਸੀ ਵੀ ਕੱਟ ਦੇ
ਐ ਵੇਖੀ ਵੇਖੀ ਲੱਤਾਂ ਕਿਵੇਂ ਘੁੱਟਦੀ ਪਈ ਜਿਵੇਂ ਕੁੱਟਦੀ ਪਈ ਹੁੰਦੀ। ਚੰਗੀ ਤਰ੍ਹਾਂ ਸੇਵਾ ਕਰੋ ਦਿਲ ਲਗਾ ਕੇ ਦਿਲ ਲਗਾ ਕੇ।
ਦਿਲ ਲਗਾ ਕੇ
ਐਵੇਂ ਨਹੀਂ ਪਿਆਰ ਨਾਲ ਪਿਆਰ ਨਾਲ।
ਨਿੱਕੀ ਜਿਹੀ ਜੂੜੀ ਹੈ
ਪਿਆਰ ਨਾਲ ਕੁੱਟ ਨਹੀਂ ਤਾਂ ਤੈਨੂੰ ਮੈਂ ਡਾ ਦੇਣਾ ਹੀ ਫੱਕੀਆਂ ਤੇਰੀਆਂ। अच्छी सेवा कर रहे हैं बच्चे अच्छी सेवा कर रहे हैं।
ਇਹ ਤਾਂ ਨਿੱਕੀ ਜਿਹੀ ਜੂੜੀ ਹੈ।
क्या आपको अच्छा फील हो रहा है?
ਹੂੰ ਡਿਊਟੀ ਨਾ ਭੁੱਲਦੀ ਮੇਰੀ।
ਵੈਰੀ ਗੁੱਡ ਅੱਗੇ ਨਿੱਕੀ ਜੀ ਆ।
चलो बच्चों घड़ी लगा के सेवा करो।
ਇਹ ਤਾਂ ਬਹੁਤ ਜ਼ਿਆਦਾ
ये वॉच लगा के आपका टाइम माड़ा चल रहा है।
ਹੂੰ
ये मास्टरमाइंड ये मास्टरमाइंड क्या कर रहे हो?
ਮਟਰ ਮਾਈਂਡ ਮਟਰ ਮਾਈਂਡ
ਚਲ ਬਸ ਕਰ ਫਿਰ।
ਮੇਰਾ ਤਾਂ ਮੇਰਾ ਮੇਰਾ
ਚਲੋ ਸੌਂ ਜਾਓ ਬੱਚੋ। ਗੁੱਡ ਨਾਈਟ ਬੋਲੋ ਗਾਇਜ਼ ਨੂੰ।
ਦੁੱਧ ਨਾਈਟ
ਦੁੱਧ ਨਹੀਂ
ਚਲੋ ਹੁਣ ਚੈਨ ਨਹੀਂ ਐਂਡ ਕਰ ਦੋ ਵਲੌਗ ਦਾ।
ਦੁੱਧ ਮਾਰਨੀ ਦੁੱਧ ਮਾਰਨੀ
ਕਹਿ ਦੋ ਕਿ ਸਾਡੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਸ਼ੇਅਰ ਕਰ ਦੋ।
ਐਂਡ ਸਾਡੇ ਚੈਨਲ ਨੂੰ ਲਾਈਕ
ਲਾਈਕ ਸਬਸਕ੍ਰਾਈਬ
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 ਸ਼ੱਕਰਪਾਰਾ।
ਸੁਕਰ ਪਾਈ ਸਿੱਕਰ ਪਾਈ subscribe
ਸਬਸਕ੍ਰਾਈਬ ਸਰਾਈਬ
ਲਾਈਕ ਕਮੈਂਟ ਸ਼ੇਅਰ ਕਰ ਦੇਣਾ ਤੇ ਹੁਣ ਅਸੀਂ ਵਲੌਗ ਦਾ ਕਰਦੇ ਆਂ।
ਲਾਈਕ ਕਮੈਂਟ ਸ਼ੇਅਰ
ਇੱਥੇ ਹੀ ਐਂਡ ਕਰਦੇ ਆਂ ਤੇ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਪਲੀਜ਼ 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 ਸਾਡੇ ਚੈਨਲ ਨੂੰ ਕਰ ਲਓ subscribe ਔਰ
subscribe
ਨਹੀਂ ਕਰਿਓ ਸਬਸਕ੍ਰਾਈਬ
ਬੈਲ ਆਈਕਨ ਦਬਾ ਲਓ। ਕੁੱਟਕ ਪੈਣੀ ਤੁਹਾਨੂੰ ਚੁੱਪ ਰਹੋ।
ਨਹੀਂ ਚੁੱਪ ਰਵਾਂਗੇ
ਚੁੱਪ ਰੌਲਾ ਨਹੀਂ ਪਾਉਣਾ।
ਜਿਹੜੀਆਂ ਨਿਊ ਨਿਊ ਵੀਡੀਓ ਆਉਂਦੀਆਂ ਉਹਨਾਂ ਨੂੰ ਹਰ ਰੋਜ਼ ਵੇਖੋ।
ਪਾਵਾਂਗੇ
ਯੈਸ ਤੇ ਵੇਖ ਕੇ ਅੱਗੇ ਤੋਂ ਅੱਗੇ ਕਰੋ ਸ਼ੇਅਰ ਤੇ ਆਪਣਾ ਪਿਆਰ ਇਸੇ ਤਰ੍ਹਾਂ ਹੀ ਬਣਾਈ ਰੱਖੋ।
ਨਾ ਸ਼ੇਅਰ ਕਰਿਓ।
ਤੇ ਇਸ ਬੱਚੇ ਨੂੰ ਕੁੱਟ-ਕੁੱਟ ਕੇ ਹੁਣ ਹੋਣ ਵਾਲਾ ਇਹਦਾ ਬੁਰਾ ਹਾਲ ਆਫ ਕੈਮਰਾ ਇਹਦੇ ਲੱਗ ਜਾਣੀਆਂ ਪੱਟੀਆਂ ਤੇ ਸਵੇਰੇ
ਇਹ ਆਪ- ਇਹ ਆਪਾਂ ਨੈਕਸਟ ਵੀਡੀਓ 'ਚ ਕਰਾਂਗੇ।
ਹਾਂਜੀ ਪੱਟੀਆਂ ਤੁਹਾਨੂੰ ਵਿਖਾਵਾਂਗੇ ਨੈਕਸਟ ਵੀਡੀਓ 'ਚ। ਠੀਕ ਹੈ?
ਤਦ ਤੱਕ ਲਈ ਬਾਏ ਬਾਏ
ਨਹੀਂ ਦਿਖਾ
ਔਨ ਕੈਮਰਾ ਅਸੀਂ ਕੁੱਟ ਨਹੀਂ ਸਕਦੇ ਕਿਉਂਕਿ ਸਾਨੂੰ ਪੁਲਿਸ ਪਕੜ ਕੇ ਲੈ ਜਾਏਗੀ। ਇਸ ਕਰਕੇ ਅਸੀਂ ਆਫ ਕੈਮਰਾ ਇਹਦੀ ਹੁਣ ਧਲਾਈ ਕਰਨ ਜਾ ਰਹੇ ਹਾਂ ਬਚ ਕੇ ਜਰਾ ਸਾਡੇ ਤੋਂ।
ਏਹੇ ਨਹੀਂ ਬਚ ਕੇ ਰਵਾਂਗੇ।
ਹੋ ਗੁੱਸੇ ਚ ਆ ਗਈ ਮੈਂ ਡਰ ਗਈ।
ਹੂੰ।
ਸੋ ਗਾਇਜ਼ ਇਹ ਤਾਂ ਗੱਲਾਂ ਬਾਤਾਂ ਚੱਲਦੀਆਂ ਹੀ ਰਹਿਣੀਆਂ ਹੈ ਦੋਸਤੋ। ਹੁਣ ਆਪਾਂ ਕਰਦੇ ਵਲੌਗ ਦਾ ਇੱਥੇ ਐਂਡ ਮਿਲਦੇ ਨੈਕਸਟ ਵਲੌਗ ਤਦ ਤੱਕ ਲਈ ਸਤਿ ਸ਼੍ਰੀ ਅਕਾਲ।
ਬਾਏ ਬਾਏ
ਨਾ ਸਤਿ ਸ੍ਰੀ ਅਕਾਲ ਕਰਿਓ ਨਾ ਸਤਿ ਸ੍ਰੀ ਅਕਾਲ ਕਰਿਓ ਨਹੀਂ ਸਤਿ।
ਕਿੱਦਾਂ? ਸਤਿ ਸ਼੍ਰੀ ਅਕਾਲ।